ਸਾਡੇ ਪੰਜਾਬ ਦੇ, ਮੈਂ ਇਸ ਪੰਜਾਬ ਦੀ ਗੱਲ ਨਹੀਂ ਕਰਦਾ, ਮੈਂ ਮਹਾ ਪੰਜਾਬ ਦੀ ਗੱਲ ਕਰਦਾ, ਮੈਂ ਚੜ੍ਹਦੇ ਪੰਜਾਬ ਦੀ ਵੀ ਗੱਲ ਕਰਦਾ, ਲਹਿੰਦੇ ਪੰਜਾਬ ਦੀ ਵੀ ਗੱਲ ਕਰਦਾ। ਉੱਥੋਂ ਦੇ ਇੱਕ ਮਹਾਨ ਸਪੂਤ ਜਿਨ੍ਹਾਂ ਨੇ ਪੰਥ ਦੀ, ਪੰਜਾਬ ਦੀ, ਦੇਸ਼ ਦੀ, ਕੌਮ ਦੀ ਲਈ ਬਿਹਤਰੀ ਲਈ ਹਮੇਸ਼ਾ ਕੰਮ ਕੀਤਾ ਔਰ ਇੱਕ ਐਗਜ਼ਾਮਪਲ ਬਣੇ ਵੀ ਜੇ ਕੋਈ ਸਰਕਾਰੀ ਅਫਸਰ ਇਮਾਨਦਾਰ ਨਾਲ, ਤਨਦੇਹੀ ਨਾਲ ਕੰਮ ਕਰਦਾ ਤੇ ਦੇਸ਼ ਦੀਆਂ ਬੁਲੰਦੀਆਂ ਤੇ ਜਾ ਸਕਦਾ। ਉਹ ਸਫ਼ਰ ਇਹਨਾਂ ਦਾ, ਜ਼ਿੰਦਗੀ ਦਾ ਸਫ਼ਰ ਸਰਦਾਰ ਤਰਲੋਚਨ ਸਿੰਘ ਦਾ, ਇਹਨਾਂ ਨੇ, ਸਰਦਾਰ ਤਰਲੋਚਨ ਸਿੰਘ ਨੇ ਆਪਣੀ ਜਿਹੜੀ ਬਾਇਓਗ੍ਰਾਫੀ ਹੈ ਉਹਨੂੰ ਅੱਜ ਰਿਲੀਜ਼ ਕੀਤਾ ਸੀ ਤੇ ਬੜੀ ਮਾਣ ਮਹਿਸੂਸ ਹੋਇਆ ਕਿ ਮੈਂ ਜੋ ਇਹਨਾਂ ਦਾ ਬੱਚਾ ਹਾਂ, ਅੱਜ ਇਸ ਔਗਸਟ ਗੈਦਰਿੰਗ ਦੇ ਵਿੱਚ ਉਹਦਾ ਹਿੱਸਾ ਬਣ ਸਕਿਆ ਜੀ।
ਸਪੀਕਰ ਸਾਹਿਬ, ਇੱਕ ਅਮਨ ਅਰੋੜਾ ਨੂੰ ਹਟਾਉਣ ਦੇ ਲਈ ਕਿਹਾ ਜਾ ਰਿਹਾ ਲਗਾਤਾਰ, ਕਹਿੰਦੇ 2 ਸਾਲ ਦੀ ਸਜ਼ਾ ਹੋ ਚੁੱਕੀ ਹੈ, ਪਰ ਸਪੀਕਰ ਸਾਹਿਬ ਨੇ ਕੋਈ ਡਿਸੀਜਨ ਨਹੀਂ ਲਿਆ। ਬਕਾਇਦਾ ਤੌਰ ਤੇ ਅੱਜ ਗਵਰਨਰ ਪੰਜਾਬ ਦੇ ਵੱਲੋਂ ਵੀ ਇੱਕ ਚਿੱਠੀ ਮੁੱਖ ਮੰਤਰੀ ਪੰਜਾਬ ਨੂੰ ਲਿਖੀ ਗਈ।
ਉਹ ਵਿਆਹ ਦੇ ਵਿੱਚ ਬੀ ਦਾ ਲੇਖਾ ਕਾਹਨੂੰ ਪਾਉਣਾ ਹੈ?
ਅੱਜ ਸਰਦਾਰ ਤਰਲੋਚਨ ਸਿੰਘ ਜਿਹੜੇ ਸਿੱਖ ਸਿਆਸਤ ਦੇ ਇਨਸਾਈਕਲੋਪੀਡੀਆ ਕਹੇ ਜਾ ਸਕਦੇ ਨੇ, ਜਾਂ ਗੂਗਲ ਸਰਚ ਦੇ ਵਿੱਚ ਮਾਰੀਏ ਤਾਂ ਸਾਰੀ ਇਨਫੋਰਮੇਸ਼ਨ ਮਿਲਦੀ ਹੈ। ਇਹਦੇ ਸਰਦਾਰ ਤਰਲੋਚਨ ਸਿੰਘ ਦੇ ਬਾਰੇ 'ਚ ਅਸੀਂ ਕੋਈ ਗੱਲ ਪੁੱਛੀਏ, ਪੰਜਾਬ ਬਾਰੇ ਪੂਰੀ ਜਾਣਕਾਰੀ ਇਹਨਾਂ ਹਰ ਮਸਲੇ ਬਾਰੇ ਹੁੰਦੀ ਹੈ। ਉਹਨਾਂ ਬਾਰੇ ਅੱਜ ਕਿਤਾਬ ਰਿਲੀਜ਼ ਕੀਤੀ, ਬਹੁਤ ਅੱਛੀ ਕਿਤਾਬ, ਇਨਫੋਰਮੇਟਿਵ ਹੈ, ਬਹੁਤ ਅੱਛੀ ਕਿਤਾਬ, ਜਿਹਦੇ ਪੜ੍ਹ ਕੇ ਵੱਖ-ਵੱਖ ਪੰਜਾਬ ਦੀਆਂ ਘਟਨਾਵਾਂ ਬਾਰੇ, ਦੇਸ਼ ਦੀ ਸਿਆਸਤ ਬਾਰੇ ਸਾਰੀ ਜਾਣਕਾਰੀ ਮਿਲਦੀ ਹੈ। ਮੈਂ ਇਹਨਾਂ ਦੀ ਲੰਬੀ ਉਮਰ ਦੀ ਕਾਮਨਾ ਕਰਦਾ।
ਮੰਤਰੀ ਜੀ, ਸਰਦਾਰ ਤਰਲੋਚਨ ਸਿੰਘ ਦੀ ਗੱਲ ਕਰੀਏ, ਗੱਠਜੋੜ ਜਿਹੜਾ ਹੋਇਆ ਸੀ ਅਕਾਲੀ ਦਲ ਦੇ ਨਾਲ ਬੀਜੇਪੀ ਦਾ, ਉਸ ਦੇ ਵਿੱਚ ਕਹਿੰਦੇ ਅਹਿਮ ਭੂਮਿਕਾ ਇਹਨਾਂ ਦੀ ਸੀ।
ਉਹ ਬਿਲਕੁਲ ਬਿਲਕੁਲ ਇਹਨਾਂ ਨੇ ਕੀਤੀ ਸੀ।
ਹੁਣ ਦੁਬਾਰਾ ਤੋਂ ਕਿਆਸ ਰਾਈਆਂ ਸ਼ੁਰੂ ਹੋ ਰਹੀਆਂ।
ਦੁਬਾਰਾ ਬਾਰੇ ਤਾਂ ਫਿਊਚਰ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਉਹ ਠੀਕ ਹੈ, ਗੱਠਜੋੜ ਇਹਨਾਂ ਦਾ ਹੋਇਆ ਸੀ ਅਕਾਲੀ ਦਲ ਦਾ, ਇਹਨਾਂ ਨੇ ਕਰਵਾਇਆ ਸੀ। ਇਹ ਲੈ ਕੇ ਬਾਦਲ ਸਾਹਿਬ ਨੂੰ ਵਾਜਪਾਈ ਸਾਹਿਬ ਕੋਲ ਗਏ ਸੀ, ਉਹ ਤੋਂ ਗੱਠਜੋੜ ਹੋਇਆ ਸੀ।
ਜੀ, ਦੁਬਾਰਾ ਤੋਂ ਹੋ ਸਕਦਾ ਜੀ?
ਦੁਬਾਰਾ ਬਾਰੇ ਕੁਝ ਨਹੀਂ ਕਹਿ ਸਕਦੇ, ਜਦੋਂ ਮਿਲੇਗਾ ਤੁਹਾਤੋਂ ਜਦ ਦੱਸਿਓ, ਜਦ ਤੁਹਾਨੂੰ ਪਤਾ ਲੱਗਿਆ ਮੈਨੂੰ ਵੀ ਦੱਸ ਦਿਓ।
ਜਰਨਲਿਸਟ ਹੋ, ਮੇਰਾ ਵੀ ਇਹੀ ਪ੍ਰੋਫੈਸ਼ਨ ਹੈ। ਮੈਂ ਸਾਰੀ ਉਮਰ ਪਬਲਿਕ ਰਿਲੇਸ਼ਨ ਅਫਸਰ ਰਿਹਾ ਔਰ ਜੋ ਮੈਂ ਕਮਾਈ ਕੀਤੀ ਉਹ ਪਬਲਿਕ ਰਿਲੇਸ਼ਨ ਅਫਸਰ ਦੇ ਆਰਟ ਨਾਲ ਕੀਤੀ ਹੈ ਕਿ ਮੈਂ ਪੰਜਾਬ ਦਾ DPRO ਤੇ ਰਾਸ਼ਟਰਪਤੀ ਦਾ ਪ੍ਰੈਸ ਸੈਕਟਰੀ, ਪੰਜਾਬ ਦਾ DPRO, Asian game ਦਾ ਡਾਇਰੈਕਟਰ ਪਬਲਿਸਿਟੀ, ਪੰਜਾਬ ਦਾ PRO, Commonwealth game ਦਾ ਇੰਚਾਰਜ। ਸੋ ਮੈਨੂੰ ਤੇ ਪਬਲਿਕ ਰਿਲੇਸ਼ਨ ਜਿੱਥੇ ਸੀ ਉਹ ਮੈਨੂੰ ਸਾਰੀ ਥਾਂ ਚੁੱਕ ਕੇ ਲੈ ਗਿਆ। ਮੈਂ ਇਹ ਸਮਝਦਾ ਕਿ ਜਿਹੜਾ ਪਬਲਿਕ ਰਿਲੇਸ਼ਨ ਆਰਟ ਹੈ, ਜਿਸ ਨੂੰ ਆਉਂਦਾ ਔਰ ਜਿਸ ਪੋਲੀਟੀਸ਼ਨ ਨੂੰ ਆਉਂਦਾ, ਉਹ ਹਮੇਸ਼ਾ ਕਾਮਯਾਬ। ਮੇਰੇ ਕੈਰੀਅਰ ਦੇਖੋ, ਪਾਕਿਸਤਾਨ ਜੰਮਿਆ, ਖਾਕਸ਼ਾਹ ਹੋ ਕੇ ਮੈਂ ਪਟਿਆਲੇ ਆਇਆ, ਮਜ਼ਦੂਰੀ ਕੀਤੀ, ਪੜ੍ਹਿਆ, ਪੜ੍ਹ ਕੇ ਨੌਕਰੀ ਕੀਤੀ, ਪੰਜਾਬ ਵਿੱਚ ਬੜਾ ਕੁਛ ਕੀਤਾ, ਡਾਇਰੈਕਟਰ ਟੂਰਿਜ਼ਮ, ਕਲਚਰ, ਮਿਊਜ਼ੀਅਮ ਬਣਾਏ। ਇਹ ਭਗਤ ਸਿੰਘ ਦਾ ਖਟਕੜ ਕਲਾਂ ਮਿਊਜ਼ੀਅਮ ਮੈਂ ਬਣਾਇਆ। ਭਗਤ ਸਿੰਘ ਦੀ ਪਗੜੀ ਵਾਲੀ ਬੁੱਤ ਮੈਂ ਲਗਵਾਇਆ। ਊਧਮ ਸਿੰਘ ਦੀ ਪਗੜੀ ਵਾਲਾ ਫੋਟੋ ਗਿਆਨੀ ਜੀ ਦੇ ਨਾਲ ਬੈਠ ਕੇ ਅਸੀਂ ਬਣਵਾਈ। ਸੋ ਬੜੀ ਪੰਜਾਬ ਦੀ ਸੇਵਾ ਕੀਤੀ ਹੈ। ਫਿਰ ਦਿੱਲੀ ਗਏ, ਦਿੱਲੀ ਨੇ ਰਜਾ ਦਿੱਤਾ। ਦਿੱਲੀ ਮੈਂ ਟੂਰਿਜ਼ਮ 'ਚ ਰਿਹਾ, ਦਿੱਲੀ ਹਾਟ ਜਿਹੜੀ ਇੰਟਰਨੈਸ਼ਨਲ ਅੱਜ ਵੀ ਟੂਰਿਸਟ ਸਪਾਟ ਹੈ, ਮੈਨੂੰ ਉਹ ਬਣਾਈ, ਮੈਨੂੰ ਉਸ ਦਾ ਵਰਲਡ ਪਾਟਾ ਗੋਲਡ ਅਵਾਰਡ ਜਾਪਾਨ ਜਾ ਕੇ ਮਿਲਿਆ। ਸੋ ਬੜੀ ਸੇਵਾ, ਓਲੰਪਿਕਸ 'ਚ ਰਿਹਾ, ਵਾਈਸ ਪ੍ਰੈਜ਼ੀਡੈਂਟ ਓਲੰਪਿਕ ਰਿਹਾ ਇੰਡੀਆ ਦਾ। ਸੋ ਮਲਟੀਫੇਰੀਅਸ ਮਾਰਕਫੈਡ ਹਾਰਵੈਸਟਿੰਗ ਕੰਬਾਈਨਾਂ ਪੰਜਾਬ ਵਿੱਚ 1971 'ਚ ਮੈਂ ਟ੍ਰੇਨਿੰਗ ਲੈ ਕੇ ਆਇਆ, ਪਹਿਲੀ ਵਾਰੀ ਮੈਂ ਚਲਾਈਆਂ। ਸੋ ਬੜਾ ਪਹਿਲਾ ਕੈਲੰਡਰ ਸਿੱਖਾਂ ਦਾ ਮਾਰਕਫੈਡ ਤੋਂ 1971 ਵਿੱਚ ਪਹਿਲਾ ਉਹ ਮੈਂ ਬਣਾਇਆ, ਦੂਜਾ ਸ਼ਹੀਦ ਕੈਲੰਡਰ ਬਣਵਾਇਆ। ਸੋ ਬੜੀਆਂ ਮੇਰੀਆਂ ਆਪਣੀਆਂ ਜੀ ਪਰਸਨਲ ਅਚੀਵਮੈਂਟ। ਪਾਰਲੀਮੈਂਟ ਦੀ ਸਪੀਚ ਤੁਸੀਂ ਸੁਣ ਲਈ ਹੈ। ਇਹ ਮੈਂ ਪਾਰਲੀਮੈਂਟ 'ਚ ਵੇਖੋ, ਮੈਨੂੰ MP Punjab ਨੇ ਨਹੀਂ ਬਣਾਇਆ, ਇਹ ਹੀ ਮੈਨੂੰ ਗਿਲਾ ਰਿਹਾ। ਮੈਂ ਹਰਿਆਣੇ ਚੋਂ MP, ਉਹ ਵੀ ਇੰਡੀਪੈਂਡੈਂਟ, ਮੈਂ ਉੱਥੇ ਰਿਹਾ, ਲੇਕਿਨ ਆਵਾਜ਼ ਮੈਂ ਪੰਜਾਬ ਦੀ ਉਠਾਈ। ਮੇਰੀ ਇੱਕੋ ਹੀ ਗੁਰੂ ਦੀ ਕਿਰਪਾ ਹੈ ਕਿ ਕੈਰੋਂ ਸਾਹਿਬ, ਮਸਤ ਤਾਰਾ ਸਿੰਘ ਕੈਰੋਂ ਤੋਂ ਲੈ ਕੇ ਹਰ ਮੁੱਖ ਮੰਤਰੀ, ਸਾਰੇ ਪ੍ਰਾਈਮ ਮਿਨਿਸਟਰ, ਇੰਦਰਾ ਗਾਂਧੀ, ਜਿੰਨੇ 8 9 ਉਹ ਸਾਰੇ ਮੈਂ ਉਹਨਾਂ ਦੇ ਨੇੜੇ ਰਿਹਾ, ਹਰ ਇੱਕ ਨੂੰ ਮੈਂ ਮਿਲਿਆ, ਹਰ ਇੱਕ ਨਾਲ ਮੇਰਾ ਵਾਹ ਪੈਂਦਾ ਰਿਹਾ। ਤੇ ਹੁਣ ਅਖੀਰ 'ਚ ਮੈਨੂੰ ਇਹ ਜਿਹੜਾ ਪਦਮ ਭੂਸ਼ਣ ਦਾ ਅਵਾਰਡ ਮੋਦੀ ਜੀ ਨੇ ਦਿੱਤਾ, ਸੋ ਮੈਂ ਸਮਝਦਾ ਕਿ ਮੇਰੇ ਜੀਵਨ 'ਚ ਇਹ ਬਹੁਤ ਵੱਡੀ। ਪਹਿਲਾਂ ਲਛਮਣ ਸਿੰਘ ਗਿੱਲ ਮੈਨੂੰ ਪੰਜਾਬ ਰਤਨ ਦੇ ਗਿਆ ਜਦੋਂ ਉਹ ਚੀਫ ਮਿਨਿਸਟਰ ਸੀ। ਸੋ ਬੜੀ ਰੱਬ ਦੀ ਕਿਰਪਾ ਰਹੀ ਹੈ ਮੈਨੂੰ, ਪਰ ਸਪੋਰਟ ਸਾਰੀ ਮੀਡੀਆ ਦੀ ਰਹੀ। ਮੀਡੀਆ ਮੈਨ ਹੋਣ ਕਰਕੇ ਮੈਨੂੰ ਹਮੇਸ਼ਾ ਪ੍ਰੈਸ ਦੇ ਨਾਲ ਲਿੰਕ ਚੰਗੇ ਰਹੇ, ਉਹਦਾ ਲਾਭ ਰਿਹਾ। ਇਹ ਗੁਰੂ ਦੀ ਬਖਸ਼ਿਸ਼ ਹੈ ਕਿ ਇਸ ਉਮਰ 'ਚ ਸੋ ਫਾਰ ਗੁਰੂ ਨੇ ਬਖਸ਼ਿਸ਼ ਕੀਤੀ।
ਤਰਲੋਚਨ ਜੀ, ਇੱਕ ਗੱਠਜੋੜ ਤੁਸੀਂ ਤਿਆਰ ਕਰਵਾਇਆ ਤੇ ਉਹੀ ਗੱਠਜੋੜ ਤੁਹਾਡੇ ਸਾਹਮਣੇ ਟੁੱਟਿਆ ਦੁਬਾਰਾ, ਲੱਗਦਾ ਕਿ ਇਹ ਹੋ ਸਕਦਾ?
ਵੇਖੋ ਅਕਾਲੀਆਂ ਨੂੰ ਦੇਖੋ, ਨਹੀਂ ਨਹੀਂ, ਕਿਹੜੀ ਗੱਲ ਨਹੀਂ ਹੋ ਸਕਦੀ। ਸਿੱਖਾਂ ਨੂੰ ਆਪਣੀ ਹਿਸਟਰੀ ਨਹੀਂ ਪਤਾ। ਦੇਖੋ, ਅਸੀਂ ਗੁਰੂਆਂ ਦੀ ਹਿਸਟਰੀ ਪੜ੍ਹੀਏ, ਸਾਡੇ ਗੁਰੂ ਕਿਸੇ ਦੇ ਦੁਸ਼ਮਣ ਨਹੀਂ ਹੁੰਦੇ ਸੀ। ਗੁਰੂ ਮਹਾਰਾਜ ਨੇ ਹਮੇਸ਼ਾ ਲੋਕਾਂ ਨਾਲ ਸਾਂਝ ਪਾਈ, ਕੋਈ ਸਦੀਵੀ ਦੁਸ਼ਮਣ ਨਹੀਂ ਹੁੰਦਾ ਕਿਸੇ ਦਾ। ਔਰ ਇਹ ਤੇ ਪੋਲਿਟਿਕਸ ਜਿਹੜੀ ਹੈ, ਮੈਂ ਪਹਿਲਾਂ ਕਿਹਾ, ਇਹ ਤੇ ਅਪਰੋਚ ਹੀ ਹੁੰਦੀ ਹੈ ਪੋਲਿਟਿਕਸ ਕਿ ਇਸ 'ਚੋਂ ਬੈਨੀਫਿਟ ਕੀ ਹੋਵੇ, ਤੇ ਜਿਹੜਾ ਬੰਦਾ ਖੜਾ ਹੀ ਹੋ ਜਾਏ ਉਹ ਬੈਨੀਫਿਟ ਕੀ ਲੈ ਸਕਦਾ। ਪੋਲਿਟਿਕਸ ਤੇ ਹਮੇਸ਼ਾ ਹੀ ਹੈ, ਪ੍ਰੋਸੈਸ ਇਹ ਹੈ ਕਿ ਕਿਵੇਂ ਹੋ ਕੇ ਫਾਇਦਾ ਉਠਾਓ।
ਸੈਂਕੜਾ ਲਾਉਣ ਦੀ ਤਿਆਰੀ ਹੈ ਅੱਜ?
ਹਾਂਜੀ,
ਸੈਂਕੜੇ ਦੀ ਤਿਆਰੀ ਹੈ ਅੱਜ 91 ਸਾਲ ਉਮਰ?
ਨਹੀਂ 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 ਬੇਟੇ, ਗੁਰੂ ਦੇ ਹੱਥ ਹੈ। ਬਸ ਮੈਂ ਤਾਂ ਆਪਣੀ, ਮੈਂ ਕਿਹਾ ਝੋਲੀ ਭਰ ਚੁੱਕਾ, ਬਸ ਹੁਣ ਜੋ
ਸਰ, ਜਿਸ ਤਰੀਕੇ ਦੇ ਤੁਸੀਂ ਲੀਡਰ ਹੋ, ਬਹੁਤ ਤਾਰੀਫ ਹੁੰਦੀ ਹੈ, ਤੇ ਤੁਸੀਂ ਅੱਜ ਦੇ ਜਿਹੜੇ ਸਿਆਸੀ ਲੀਡਰ ਨੇ ਉਹਨਾਂ ਨੂੰ ਕੀ ਕਹੋਗੇ ਕਿ ਕਿਸ ਤਰੀਕੇ ਦਾ ਲੀਡਰ ਹੋਣਾ ਚਾਹੀਦਾ ਹੈ?
ਵੇਖੋ ਸਿਆਸੀ ਲੀਡਰ ਇੱਕੋ ਗੱਲ ਹੈ ਜੀ, ਕੋਈ ਦੇਖੋ ਸਾਡਾ ਲੀਡਰ ਜਿਹੜਾ ਨਾ ਕੋਈ ਵੀ ਹੋਵੇ, ਮੈਂ ਮਾਫ ਕਰਿਓ, ਜਾਂ ਈਵਨ ਸਰਵਿਸਮੈਨ, ਜਿਹੜੀ ਸੈਲਫ ਐਵੇਂ ਅਖਬਾਰਾਂ 'ਚ ਖਬਰ ਛਪਾ ਕੇ ਨਿਊਜ਼ ਬਣਾਉਣ ਵਾਲੀ ਸ਼ੌਕ ਨਹੀਂ ਹੋਣਾ ਚਾਹੀਦਾ। ਜੇ ਕਹਿੰਦੇ ਹੋ ਤਾਂ ਕਰੋ। ਸਾਡੇ ਮੁਸ਼ਕਲ ਕੀ ਹੈ, ਖਾਸ ਕਰਕੇ ਸਿੱਖਾਂ 'ਚ, ਅਖਬਾਰ 'ਚ ਆ ਜਾਏ ਬਿਆਨ, ਤੁਹਾਡੇ ਵਰਗੇ ਲੋਕ ਇੱਕ ਦੋ ਮਿੰਟ ਦਾ ਉਹ ਲੈ ਲੈਣ, ਮਗਰੋਂ ਛੁੱਟੀ, ਮਗਰੋਂ ਫਾਲੋ ਨਹੀਂ ਕਰਨਾ। ਅਸੀਂ ਵੀ ਨਾ, ਮੈਂ ਸਾਰਾ ਪ੍ਰੋਸੈਸ ਫਾਲੋ ਕਰਕੇ ਇਸ ਕਿਤਾਬ 'ਚ ਉਹੀ ਲਿਖਿਆ, ਹਰ ਲੈਟਰ ਮੇਰਾ ਲੱਗਿਆ। ਮੈਂ ਫਰਾਂਸ ਪ੍ਰੈਜ਼ੀਡੈਂਟ ਨਾਲ ਜਾ ਕੇ ਮਿਲਿਆ ਕਿ ਪਗੜੀ ਦਾ ਹੱਲ ਕਰੋ, ਉਹਨੇ ਮੈਨੂੰ ਜਵਾਬ ਪਾਇਆ, ਮੈਂ ਉਹ ਲੈਟਰ ਛਾਪਿਆ। ਮੈਂ ਰਾਸ਼ਟਰਪਤੀ ਬੁਸ਼ ਨੂੰ ਮਿਲਿਆ, ਅਮਰੀਕਾ 'ਚ ਸਿੱਖਾਂ ਦਾ ਕਰੋ, ਉਹਦਾ ਮੈਨੂੰ ਲੈਟਰ ਆਇਆ ਕਿ ਮੈਂ ਤੁਹਾਡੀ ਮੈਂ ਮਿਲ ਕੇ ਮੈਨੂੰ ਖੁਸ਼ੀ ਹੋਈ। ਮੈਂ ਪੋਪ ਨੂੰ ਮਿਲਿਆ, ਪੋਪ ਦਾ ਪਿਆ।
ਸੋ ਮੈਂ ਤੇ ਕੋਸ਼ਿਸ਼ ਕਰਦਾ ਵੀ ਜਾ ਕੇ ਅਪਰੋਚ ਕਰੋ। ਮੈਂ ਇਕੱਲੇ ਨੇ ਪਾਰਲੀਮੈਂਟ 'ਚ, ਦੇਖੋ ਕਦੇ ਐਮਪੀ ਘੱਟ ਤੋਂ ਘੱਟ ਪੰਜਾਬ ਦਾ ਪਹਿਲਾ ਐਮਪੀ ਜਿਹਨੇ ਇਕੱਲੇ ਨੇ ਆਨੰਦ ਮੈਰਿਜ ਐਕਟ ਪਾਰਲੀਮੈਂਟ 'ਚੋਂ ਪਾਸ ਕਰਵਾ ਦਿੱਤਾ। ਮੈਂ ਮੂਵ ਕੀਤਾ, ਉਹ ਪਾਸ ਹੋਇਆ। ਸਿੱਖਾਂ ਨੂੰ 70 ਸਾਲ 'ਚ ਇੱਕੋ ਬੈਨੀਫਿਟ ਮਿਲਿਆ ਪਾਰਲੀਮੈਂਟ ਜਾਂ ਗੌਰਮੈਂਟ ਤੋਂ, ਉਹ ਹੈ ਕਿ ਮੈਰਿਜ ਸਰਟੀਫਿਕੇਟ ਮਿਲਦਾ ਹੁਣ ਆਨੰਦ ਮੈਰਿਜ। ਪਹਿਲਾਂ ਨਹੀਂ ਸੀ ਮਿਲਦਾ, ਪਹਿਲਾਂ ਹਿੰਦੂ ਮੈਰਿਜ ਦਾ ਸਾਨੂੰ ਸਰਟੀਫਿਕੇਟ ਹੁੰਦਾ ਸੀ, ਹੁਣ ਸਿੱਖ ਮੈਰਿਜ ਦਾ ਮਿਲਣ ਲੱਗਿਆ। ਉਹ ਮੈਂ 2012 'ਚ ਮੈਂ ਕਰਵਾਇਆ। ਸੋ ਬੜੀ ਕੁਛ ਬੜੀਆਂ, ਉਹ ਕਿਤਾਬ ਸਾਰੀ ਭਰੀ ਪਈ ਹੈ, ਉਹ ਪੜ੍ਹਿਓ। ਬਸ ਕੋਈ ਗਲਤੀ ਰਹਿ ਗਈ ਉਹ ਉਹਦੀ ਮਾਫ ਕਰਿਓ।